ਤੁਸੀਂ ਅੰਡਰਏਜ ਹੋ ਜੇ, ਮਾਂ ਪਿਓ ਦੇ ਇਕੱਲੇ ਇਕੱਲੇ ਬੱਚੇ ਹੋ ਤੁਸੀਂ ਸਾਰੇ, ਇਸ ਕਰਕੇ ਆਰਾਮ ਨਾਲ ਚੱਲੋ, ਕੋਈ ਕਾਹਲੀ ਨਹੀਂ। ਉਹਨੂੰ ਮੋਟਰਸਾਈਕਲ ਭਜਾ ਕੇ ਲੈ ਗਿਆ, ਜੇ ਮੰਨ ਲਾ ਕਿਸੇ ਚ ਵੱਜਿਆ ਤੇ ਜੇ- ਨਹੀਂ, ਤੁਸੀਂ ਭਾਵੇਂ ਰੋਕਿਆ ਸੀ, ਭਜਾਉਣ ਨਾਲ ਕੁਝ ਨਹੀਂ ਹੁੰਦਾ, ਚਲਾਨ ਹੋ ਜਾਊਗਾ ਤੁਹਾਡਾ।
ਉਹ ਅਸੀਂ ਉਹਨੂੰ ਕਿ
ਚਲਾਨ ਦਾ ਕੀ ਹੋ ਜਾਊਗਾ? ਭਰ ਲਾਂਗੇ। ਜੇ ਡਿੱਗ ਕੇ ਸੱਟ ਫੇਟ ਵਾਲੀ ਅੰਗ ਹੀ ਹੋਣ, ਕੀ ਕਰਾਂਗੇ? ਇਸ ਕਰਕੇ ਕਦੀ ਗਲਤੀ ਨਾ ਕਰੋ ਇਸ ਚੀਜ਼ ਦੀ। ਹਾਂ, ਦੋ ਤਿੰਨ ਜਣੇ ਹੈਲਮਟ ਰੱਖੋ ਸਿਰ ਤੇ, ਚੰਗੀ ਚੀਜ਼ਾਂ ਇਹ ਤਾਂ। ਜਾਓ ਮੇਰੇ ਪੁੱਤ। ਉੱਚ ਅਫਸਰਾਂ ਤੇ ਐਸਐਸਪੀ ਵਰਿੰਦਰ ਸਿੰਘ ਬਰਾੜ ਦੇ ਦੇਸ਼ਾਂ ਵਿਦੇਸ਼ਾਂ ਦੇ ਬੱਚਿਆਂ ਨੂੰ ਸਮਝਾ ਕੇ, ਚਲਾਨ ਕਰਨਾ ਕੋਈ ਜ਼ਰੂਰੀ ਨਹੀਂ ਕਿ ਚਲਾਨ ਕਰਨਾ ਕੋਈ ਦੁਨੀਆ ਸੁਧਰਦੀ ਹੈ, ਸਮਝਾਉਣ ਨਾਲ ਇਸ ਤੋਂ ਜ਼ਿਆਦਾ ਸਮਝਦੀ ਹੈ। ਬਾਕੀ ਜੀ ਐਸਐਸਪੀ ਸਾਹਿਬ ਸਾਡੇ ਬਹੁਤ ਚੰਗੇ ਹੈ, ਉਹਨਾਂ ਨੇ ਸਮਝਾਇਆ ਵੀ ਬੱਚਿਆਂ ਨੂੰ ਚਲਾਨ ਘੱਟ ਕਰੋ। ਜਿਹੜਾ ਬੰਦਾ ਮੈਚੁਰ ਹੈ, ਉਹ ਗਲਤੀ ਕਰਦਾ ਤਾਂ ਚਲਾਨ ਕਰਨਾ ਫਰਜ਼ ਬਣਦਾ ਹੈ, ਲੇਕਿਨ ਬੱਚਿਆਂ ਨੂੰ ਸਮਝਾ ਕੇ ਰੱਖੀਏ ਤਾਂ ਸਮਝ ਜਾਣਾ ਤਾਂ ਬਿਹਤਰ ਹੈ, ਚੰਗੀ ਮੈਸੇਜ ਜਾਊਗਾ, ਚੰਗੇ ਕੰਮ ਕਰਨਗੇ, ਚੰਗਾ ਸੁਨੇਹਾ ਜਾਊਗਾ ਇਸ ਚੀਜ਼ ਦਾ।